ਕਹਿੰਦੇ ਆਹ ਹੁੰਦੀ ਹੈ ਮਰਦਾਨਗੀ। ਬਾਈ ਨੇ ਦੋ ਸੌ ਪੰਦਰਾਂ ਕਿਲੋ ਵੇਟ ਚੱਕਣਾ ਗਾ। ਦੇਖੋ ਕਿੰਨੀ ਤਾਕਤ ਲੱਗੂਗੀ, ਬਹੁਤ ਜ਼ਿਆਦਾ ਤਾਕਤ ਲੱਗੂਗੀ। ਤੇ ਸਭ ਤੋਂ ਪਹਿਲਾਂ ਤਾਂ ਇਸ ਬਾਈ ਨੂੰ ਸਲਾਮ ਆ, ਜੋ ਕਿ ਦੇਖੋ ਇਹ ਬੋਰੀ ਦੇ ਵਿੱਚ ਦੋ ਸੌ ਪੰਦਰਾਂ ਕਿਲੋ ਵੇਟ ਆ ਤੇ ਇਸ ਨੂੰ ਚੰਗ ਚੱਕਣਾ ਆਮ ਬੰਦੇ ਦੀ ਗੱਲ ਨਹੀਂ। ਬਹੁਤ ਜ਼ਿਆਦਾ ਤਾਕਤ ਲੱਗਦੀ ਆ ਤੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਮਤਲਬ ਕਿ ਉਵੇਂ ਦਾ ਬਣਾਉਣਾ ਪੈਂਦਾ ਹੈ ਨਾ। ਰੋਜ਼ ਮਤਲਬ ਕਿ ਰਿਹਰਸਲ ਕਰਨੀ ਪੈਂਦੀ ਆ, ਜੋ ਕਿ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਤੁਸੀਂ ਦੇਖੋ, ਹੈਗੀ ਆ ਨਾ ਯਾਰ ਕਮਾਲ ਦੀ ਗੱਲ, ਕਿੰਨਾ ਜ਼ੋਰ ਲੱਗਦਾ ਗਾ ਆਪਣੇ ਪੱਟਾਂ 'ਤੇ ਰੱਖਣਾ, ਫਿਰ ਮਤਲਬ ਕਿ ਉਹਨੂੰ ਹੌਲੀ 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 ਉੱਪਰ ਚੱਕਣਾ ਮੋਢਿਆਂ ਤੱਕ। ਜਦੋਂ ਮੋਢਿਆਂ 'ਤੇ ਧਰ ਲੈਣਾ ਤੇ ਉਦੋਂ ਬੰਦੇ ਦੀ ਜਿੱਤ ਹੁੰਦੀ ਆ, ਉਦੋਂ ਮਤਲਬ ਕਿ ਇਹ ਮੇਲਾ ਜਿੱਤਿਆ ਜਾਂਦਾ ਗਾ। ਫਿਰ ਚਾਰੇ ਪਾਸੇ ਹੁੰਦੀਆਂ ਗੱਲਾਂ। ਇਹ ਨਾਮ ਕਮਾਉਣ ਵਾਸਤੇ ਕਹਿੰਦੇ ਸਮਾਂ ਲੱਗਦਾ ਗਾ। ਨਾਮ ਕਮਾਉਣ ਵਾਸਤੇ ਆਪਣੇ ਆਪ ਨੂੰ ਪਹਿਲਾਂ ਜਿੱਤਣਾ ਪੈਂਦਾ ਗਾ, ਆਪਣੇ ਆਪ ਨੂੰ ਪਹਿਲਾਂ ਲੋਹਾ ਬਣਾਉਣਾ ਪੈਂਦਾ ਗਾ, ਜੋ ਕਿ ਇਸ ਬਾਈ ਤੋਂ ਸਿੱਖਣਾ ਪੈਂਦਾ ਗਾ। ਦੇਖੋ ਬਾਈ, ਹੈਗੀ ਨਾ ਕਮਾਲ ਦੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।